ਕੰਚਨ ਕੁਮਾਰੀ ਯਾਨੀ ਕਿ ਜੋ ਕਮਲਕੌਰ ਦੇ ਨਾਮ ਨਾਲ ਮਸ਼ਹੂਰ ਸੀ ਉਸ ਦੇ ਕਤਲ ਤੋਂ ਬਾਅਦ ਦੀਪਿਕਾ ਲੁਥਰਾ ਇਨਫਲੂਐਂਸਰ ਨੂੰ ਸੁਰੱਖਿਆ ਦੇ ਦਿੱਤੀ ਗਈ ਹੈ ਪੰਜਾਬ ਪੁਲਿਸ ਦੇ ਮੁਲਾਜ਼ਮ ਸੁਰੱਖਿਆ ਵਿੱਚ ਤਾਇਨਾਤ ਕੀਤੇ ਗਏ ਨੇ ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ ਅੰਮ੍ਰਿਤਸਰ ਦੇ ਵਿੱਚ ਦੀਪਿਕਾ ਲੁਥਰਾ ਦੇ ਘਰ ਦੇ ਬਾਹਰ ਦੋ ਪੁਲਿਸ ਮੁਲਾਜ਼ਮ ਤਾਇਨਾਤ ਦੇਖੇ ਗਏ ਨੇ ਜਾਣਕਾਰੀ ਮੁਤਾਬਕ ਦੀਪਿਕਾ ਲੁਥਰਾ ਨੂੰ ਪੰਜਾਬ ਪੁਲਿਸ ਦੀ ਸੁਰੱਖਿਆ ਮਿਲ ਗਈ ਹੈ ਬੀਤੇ ਕੱਲ ਉਸ ਨੇ ਇਹ ਦਾਅਵਾ ਕੀਤੇ ਸੀ ਪਿਛਲੇ ਦਿਨਾਂ ਦੇ ਦੌਰਾਨ ਕਿ ਉਸ ਨੂੰ ਧਮਕੀਆਂ ਆ ਰਹੀਆਂ ਨੇ ਉਸ ਦੀ ਜਾਨ ਨੂੰ ਖਤਰਾ ਹੈ ਇਸ ਦੇ ਬਾਵਜੂਦ ਵੀ ਉਹ ਰੋ ਰੋ ਕੇ ਕਿਤੇ ਨਾ ਕਿਤੇ ਜਿਹੜੀ ਮੁਆਫੀ ਸੀ ਉਹ ਕਿਤੇ ਨਾ ਕਿਤੇ ਮੰਗਦੀ ਨਜ਼ਰ ਆ ਰਹੀ ਸੀ ਪਰ ਦੂਜੇ ਪਾਸੇ ਹੁਣ ਸੁਰੱਖਿਆ ਦੀ ਜੋ ਮੰਗ ਕੀਤੀ ਗਈ ਸੀ ਉਹ ਸੁਰੱਖਿਆ ਦੀਪਿਕਾ ਲੁਥਰਾ ਨੂੰ ਦੇ ਦਿੱਤੀ ਗਈ ਹੈ ਤਸਵੀਰਾਂ ਤੁਸੀਂ ਦੇਖ ਰਹੇ ਹੋ ਦੀਪਿਕਾ ਲੁਥਰਾ ਤੇ ਉਸ ਦੇ ਘਰ ਦੇ ਬਾਹਰ ਦੀਆਂ ਜਿੱਥੇ ਦੋ ਪੁਲਿਸ ਮੁਲਾਜ਼ਮ ਜਾਣਕਾਰੀ ਮੁਤਾਬਕ ਤਾਇਨਾਤ ਕੀਤੇ ਗਏ ਨੇ ਜੋ ਦੀਪਿਕਾ ਲੁਥਰਾ ਦੀ ਸੁਰੱਖਿਆ ਕਰਨਗੇ ਤਾਂ ਅੰਮ੍ਰਿਤਪਾਲ ਮਹਿਰੋਤੇ ਕਤਲ ਦਾ ਦੋਸ਼ ਹੈ ਜਾਣਕਾਰੀ ਮੁਤਾਬਕ ਅਮਰਤਪਾਲ ਮਹਿਰੋ ਨੇ ਕਤਲ ਕੀਤਾ ਸੀ ਕਮਲਕੌਰ ਦਾ ਜਿਸ ਤੋਂ ਬਾਅਦ ਇਹ ਸੁਰਖੀਆਂ ਦਾ ਹਿੱਸਾ ਬਣੀ ਸੀ ਦੀਪਿਕਾ ਲੁਧਰਾ ਵੀ ਦੇਖੀ ਕਿ ਮੈਂ ਇਸ ਸਮੇਂ ਦੀਪਿਕਾ ਲੁਧਰਾ ਦੇ ਬਿਲਕੁਲ ਘਰ ਦੇ ਬਾਹਰ ਮੌਜੂਦ ਹਾਂ ਜਿੱਥੇ ਕਿ ਇਸ ਸਮੇਂ ਹੋਣ ਦੀ ਗੱਲ ਕਰੀਏ ਤੇ 4 ਦੇ ਕਰੀਬ ਪੁਲਿਸ ਮੁਲਾਜ਼ਮ ਜਿਹੜੇ ਆ ਉਹ ਤੈਨਾਤ ਕੀਤੇ ਗਏ ਇਸ ਦੇ ਨਾਲ ਹੀ ਦੱਸ ਦਈਏ ਕਿ ਅੱਜ ਲੁਧਿਆਣੇ ਤੋਂ ਹਿੰਦੂ ਨੇਤਾ ਗੁਰਸਿਮਰਨ ਸਿੰਘ ਮੰਡ ਵੱਲੋਂ ਜਿਹੜੀ ਹੈ ਉਹ ਦੀਪਿਕਾ ਲੁਧਰਾ ਦੇ ਘਰ ਦੇ ਬਾਹਰ ਆ ਕੇ ਇੱਕ ਪ੍ਰੈਸ ਵਾਰਤਾ ਕੀਤੀ ਜਾਣੀ ਸੀ ਲੇਕਿਨ ਉਸ ਤੋਂ ਪਹਿਲਾਂ ਹੀ ਅੰਮ੍ਰਿਤਸਰ ਦੇ ਸੀਨੀਅਰ ਪੁਲਿਸ ਅਧਿਕਾਰੀਆਂ ਵੱਲੋਂ ਗੁਰਸਿਮਰ ਉਹ ਡੀਸੀਪੀ ਅਫੀਸ 'ਚ ਲਿਜਾਇਆ ਗਿਆ ਜਿੱਥੇ ਉਹ ਪੱਤਰਕਾਰ ਨਾਲ رابطہ ਕਰ ਰਿਹਾ ਹੈ ਨਾ ਗੱਲਬਾਤ ਕਰ ਰਿਹਾ ਹੈ ਦੂਸਰੇ ਪਾਸੇ ਜੋ ਦੀਪਿਕਾ ਲੁਧਰਾ ਹੈ ਉਸ ਦੇ ਘਰ ਦੇ ਬਾਹਰ ਪੁਲਿਸ ਸਿਕਿਉਰਿਟੀ ਤਾਇਨਾਤ ਕੀਤੀ ਗਈ ਹੈ ਜਦੋਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਬਿਨਾਂ ਕੈਮਰਾ ਇਹ ਗੱਲ ਜ਼ਰੂਰ ਦੱਸੀ ਹੈ ਕਿ ਦੋ ਪੁਲਿਸ ਮੁਲਾਜ਼ਮ ਜਿਹੜੇ ਆ ਦੀਪਿਕਾ ਲੁਧਰਾ ਦੀ ਸੁਰੱਖਿਆ ਵਿੱਚ ਤਾਇਨਾਤ ਕੀਤੇ ਗਿਆ ਹੈ ਅਗਰ ਕੋਈ ਵੀ ਵਿਅਕਤੀ ਦੀਪਿਕਾ ਲੁਧਰਾ ਦੇ ਘਰ ਆਉਂਦਾ ਹੈ ਜਾਂ ਉਸ ਨੂੰ ਮਿਲਣ ਦੀ ਕੋਸ਼ਿਸ਼ ਕਰਦਾ ਹੈ ਜਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ ਹੈ ਪਹਿਲੇ ਉਸ ਨੂੰ ਆਪਣਾ ਸਾਰਾ ਰਿਕਾਰਡ ਪੁਲਿਸ ਨੂੰ ਲਿਖਾਉਣਾ ਪ ਉਸ ਤੋਂ ਬਾਅਦ ਹੀ ਦੀਪਿਕਾ ਲੁਥਰਾ ਨਾਲ ਅਗਲ ਗੱਲਬਾਤ ਜਿਹੜੀ ਆ ਉਹ ਕਰਨਗੇ ਤਾਂ ਇਸ ਸਮੇਂ ਦੀਪਿਕਾ ਲੁਥਰਾ ਆਪਣੇ ਘਰ ਦੇ ਵਿੱਚ ਹੀ ਮੌਜੂਦ ਹੈ ਤਾਂ ਦੂਸਰੇ ਪਾਸੇ ਉਸਦੇ ਘਰ ਦੇ ਬਾਹਰ ਫਿਲਹਾਲ 4 ਦੇ ਕਰੀਬ ਪੁਲਿਸ ਮੁਲਾਜ਼ਮ ਉਹ ਤੇ ਨਾਤ ਕੀਤੇ ਗਿਆ ਜੀ ਮੁਕੇਸ਼ ਇਹ ਸੁਰੱਖਿਆ ਕਰਮੀ ਨੇ ਜਿਹੜੇ ਪੁਲਿਸ ਮੁਲਾਜ਼ਮ ਨੇ ਕਿ ਦੀਪਿਕਾ ਲੁਥਰਾ ਜਿੱਥੇ ਵੀ ਜਾਵੇਗੀ ਕਿਸੇ ਕੰਮਕਾਜ ਨੂੰ ਲੈ ਕੇ ਜਾਂ ਕਿਸੇ ਵੀ ਕਿਤੇ ਜਾਣਾ ਆਉਣਾ ਹੁੰਦਾ ਉਹਨਾਂ ਦਾ ਤਾਂ ਉਹ ਨਾਲ ਜਾਣਗੇ ਜਾਂ ਫਿਰ ਕੇਵਲ ਘਰ ਦੇ ਬਾਹਰ ਹੀ ਰਹਿਣਗੇ ਅਜੇ ਫਿਲਹਾਲ ਦੀ ਅਗਰ ਗੱਲ ਕੀਤੀ ਜਾਵੇ ਤਾਂ ਸੁਰੱਖਿਆ ਕਰਮੀਆਂ ਨੇ ਇਹ ਕਹਿਣਾ ਸੀ ਕਿ ਫਿਲਹਾਲ ਜੋ ਦੋ ਪੁਲਿਸ ਕਰਮਚਾਰੀ ਹੈ ਦੀਪਿਕਾ ਲੁਥਰਾ ਦੇ ਨਾਲ ਹੀ ਰਹਿਣਗੇ ਲੇਕਿਨ ਅਗਰ ਦੀਪਿਕਾ ਲੁਥਰਾ ਚਾਹੇਗੀ ਤਾਂ ਉਹ ਉਹਨਾਂ ਨੂੰ ਆਪਣੇ ਨਾਲ ਆਪਣੇ ਨਿੱਜੀ ਕੰਮਕਾਰ ਵਾਸਤੇ ਲੈ ਜਾ ਸਕਦੀ ਹੈ ਲੇਕਿਨ ਅਗਰ ਨਹੀਂ ਚਾਹਣਗੇ ਤਾਂ ਉਹਨਾਂ ਦੇ ਘਰ ਦੇ ਬਾਹਰ ਹੀ ਤਾਇਨਾਤ ਰਹਿਣਗੇ ਤੇ ਉਹਨਾਂ ਦੀ ਮਰਜ਼ੀ ਦੇ ਮੁਤਾਬਿਕ ਹੀ ਦੀਪਿਕਾ ਲੁਥਰਾ ਕਿਤੇ ਬਾਹਰ ਆ ਜਾ ਸਕਦੀ ਹੈ ਠੀਕ ਹੈ ਸ਼ੁਕਰੀਆ ਮੁਕੇਸ਼ ਚੰਦ ਕਰੀ ਲਈ ਤਾਂ ਇਹ ਐਸਨ ਸਾਡੇ ਸਹਿਯੋਗੀ ਮੁਕੇਸ਼ ਮਹਿਰਾ ਤਰ ਅੰਮ੍ਰਿਤਸਰ ਦੇ ਵਿੱਚ ਦੀਪਿਕਾ ਲੁਥਰਾ ਦੇ ਘਰ ਦੇ ਬਾਹਰ ਪੁਲਿਸ ਮੁਲਾਜ਼ਮ ਤਾਇਨਾਤ ਕੀਤੇ ਗਏ ਨੇ ਜਾਣਕਾਰੀ ਮੁਤਾਬਿਕ ਸੁਰੱਖਿਆ ਦੇ ਦਿੱਤੀ ਗਈ ਆ ਦੀਪਿਕਾ ਲੁਥਰਾਂ ਨੂੰ ਤਾਂ ਜੋ ਉਸ ਦੀ ਜਾਨ ਨੂੰ ਕੋਈ ਖਤਰਾ ਨਾ ਹੋਵੇ ਦੀਪਿਕਾ ਨੇ ਪਿਛਲੇ ਦਿਨੀ ਦਾਅਵਾ ਕੀਤਾ ਸੀ ਕਿ ਮੇਰੀ ਜਾਨ ਨੂੰ ਖਤਰਾ ਹੈ ਮੈਨੂੰ ਧਮਕੀਆਂ ਮਿਲ ਰਹੀਆਂ ਨੇ ਇਤੋਂ ਤੱਕ ਵੀ ਆਖ ਦਿੱਤਾ ਸੀ ਕਿ ਮੈਂ ਅਜਿਹਾ ਕੋਈ ਕੰਟੈਂਟ ਹੁਣ ਨਹੀਂ ਪਾ ਰਹੀ ਜਿਸ ਨਾਲ ਅਸ਼ਲੀਲਤਾ ਫੈਲਦੀ ਹੋਵੇ ਪਰ ਉਸ ਤੋਂ ਪਹਿਲਾਂ ਕੁਝ ਅਜਹੀਆਂ ਵੀਡੀਓਜ਼ ਜ਼ਰੂਰ ਸਾਹਮਣੇ ਆਈਆਂ ਸੀ ਜਿਨ੍ਹਾਂ ਕਰਕੇ ਡਬਲ ਮੀਨਿੰਗ ਗੱਲਾਂ ਜਾਂ ਜਿਨ੍ਹਾਂ ਕਰਕੇ ਇਸ ਦੀ ਆਲੋਚਨਾ ਜ਼ਰੂਰ ਹੁੰਦੀ ਰਹੀ ਹੈ ਅਮਰਤਪਾਲ ਮੈਰੋ ਹੋਣੀ ਚੇਤਾਵਨੀ ਵੀ ਦਿੰਦੇ ਰਹੇ ਨੇ ਪਰ ਇਸ ਦੇ ਬਾਵਜੂਦ ਵੀ ਆਪਣੀਆਂ ਹਰਕਤਾਂ ਤੋਂ ਕਿਤੇ ਨਾ ਕਿਤੇ ਬਾਜ਼ ਨਹੀਂ ਆਉਂਦੇ ਸੀ ਆਖਰਕਾਰ ਹੁਣ ਜਦੋਂ ਜਾਨ ਨੂੰ ਖਤਰਾ ਪੈਦਾ ਹੁੰਦਾ ਨਜ਼ਰ ਆਇਆ ਤਾਂ ਸੁਰੱਖਿਆ ਦੀ ਮੰਗ ਕੀਤੀ ਗਈ ਤਾਂ ਹੁਣ ਪੁਲਿਸ ਨੇ ਇਹਨਾਂ ਨੂੰ ਸੁਰੱਖਿਆ ਦਿੱਤੀ ਹੈ ਪੰਜਾਬ ਪੁਲਿਸ ਨੇ ਸੁਰੱਖਿਆ ਦਿੱਤੀ ਹੈ ਜੋ ਜਾਣਕਾਰੀ ਹੈ